ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਕਾਰ ਹਾਦਸੇ ਵਿੱਚ ਜ਼ਖਮੀ। ਜਾਣਕਾਰੀ ਅਨੁਸਾਰ ਇਹ ਹਾਦਸਾ ਦਸੂਹਾ ਹਾਜੀਪੁਰ ਮੁੱਖ ਸੜਕ ਤੇ ਪੈਂਦੇ ਪਿੰਡ ਚੌਹਾਨਾ ਨੇੜੇ ਵਾਪਰਿਆ।
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀ ਉਹ?
ਉਹ ਇਹ ਤਿੰਨ ਜਣੇ ਸੀਗੇ।
ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ ਡਰਾਈਵਰ।
ਅ, ਰਾਜੇ, ਕੀ ਕਿੱਦਾਂ ਦੀ ਕੰਡੀਸ਼ਨ ਹੁਣ ਐਮਐਲਏ ਸਾਹਿਬ ਦੀ?
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਸੀ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਕੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜੀ,
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ।
ਕਿੱਥੋਂ ਤੋਂ ਕਿੱਥੇ ਆ ਰਹੇ ਸੀ?
ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।